ਇਸ ਵੇਲੇ ਅਸੀਂ ਖਰੜ ਦੇ ਵਿੱਚ ਮੌਜੂਦ ਹਾਂ, ਜਿੱਥੇ ਖਰੜ ਤੋਂ ਜ਼ੋਨ ਨੰਬਰ ਬਾਰਾਂ ਤੋਂ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ, ਕਿਉਂਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਦਾ ਨਤੀਜਾ ਅੱਜ ਆਇਆਗਾ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਜਿੱਤ ਹਾਸਲ ਕਰਦੀ ਹੋਈ ਨਜ਼ਰ ਆਈ ਹੈ। ਖਰੜ ਦੇ ਵਿੱਚ ਮੇਰੇ ਨਾਲ ਰਘਵੀਰ ਸਿੰਘ ਮੌਜੂਦ ਨੇ, ਜਿਹੜੇ ਜੇਤੂ ਹਾਸਲ ਹੋਏ ਨੇਗੇ। ਕੀ ਕਹਿਣਾ ਚਾਹੋਗੇ, ਕਿੰਨੀ ਖੁਸ਼ੀ ਹੈ? ਕਿਉਂਕਿ ਜਦੋਂ ਚੋਣਾਂ ਉੱਥੇ ਨਤੀਜੇ ਆ ਰਹੇ ਸੀ, ਬੈਲਟ ਪੇਪਰ ਗਿਣੇ ਜਾ ਰਹੇ ਸੀ, ਬੜਾ ਤਣਾਅਪੂਰਨ ਮਾਹੌਲ ਸੀਗਾ ਉਦੋਂ।
ਬਿਲਕੁਲ ਜੀ, ਬਿਲਕੁਲ, ਬਹੁਤ ਦੇਖੋ ਗੰਭੀਰ ਸੀਗਾ ਮਾਹੌਲ ਉਸ ਟਾਈਮ। ਚਲੋ ਪ੍ਰਮਾਤਮਾ ਨੇ ਦੇਖੋ ਮਿਹਨਤ ਨੂੰ ਫਲ ਦਿੱਤਾ ਹੈਗਾ ਤੇ ਇਹ ਆਮ ਆਦਮੀ ਪਾਰਟੀ ਦੀ ਜਿਹੜੇ ਕੀਤੇ ਹੋਏ ਕੰਮਾਂ ਨੂੰ ਮੋਹਰ ਲਾਈ ਹੈ ਤੇ ਸਾਡੇ ਐਮਐਲਏ ਮੈਡਮ ਅਨਮੋਲ ਗਗਨ ਮਾਨ ਜੀ ਦੇ ਕੰਮਾਂ ਨੂੰ ਮੋਹਰ ਲਾਈ ਹੈਗੀ ਹੈ ਤੇ ਆਪਾਂ ਹੁਣ ਜੋ ਵੀ ਪਰ ਆਪਣਾ ਅੱਗੇ ਕੰਮ ਹੋਣਗੇ, ਆਪਾਂ ਸਾਰੇ ਤਹਿ ਦਿਲੋਂ ਧੰਨਵਾਦ ਕਰਾਂਗੇ ਸਾਰਿਆਂ ਨੂੰ ਤਹਿ ਦਿਲੋਂ।
ਖਰੜ ਦੇ ਵਿੱਚ ਬੜਾ ਲੋਕਾਂ ਦਾ ਰੋਸ ਸੀਗਾ ਭਈ ਕੰਮ ਨਹੀਂ ਹੈਗੇ, ਕੀ ਅੱਜ ਦੀ ਜਿੱਤ ਇਹ ਦਰਸਾਉਂਦੀ ਹੈ ਕਿ ਭਾਈ ਉਹ ਕੰਮ ਹੋਏ ਹੋਏ ਨੇ?
ਨਹੀਂ, ਉਹ ਖਰੜ ਦੇ ਲੋਕਾਂ 'ਚ ਸੀਗਾ, ਸ਼ਹਿਰ ਦੇ ਅੰਦਰ ਸੀਗਾ, ਕਿਉਂਕਿ ਸ਼ਹਿਰ ਦੇ ਅੰਦਰ ਜਿਹੜੀ ਹੈਗੀ ਹੈ ਪਹਿਲਾਂ ਅਕਾਲੀਆਂ ਦੀ ਸੀਗੀ ਆਪਣੀ ਨਗਰ ਕੌਂਸਲ, ਹੁਣ ਚਾਰ ਪੰਜ ਮਹੀਨੇ ਤੋਂ ਆਪਣੀ ਚੱਲ ਰਹੀ ਹੈ ਤੇ ਸੌ ਦੇ ਕਰੀਬ ਆਪਾਂ ਸੜਕਾਂ ਬਣਾ ਚੁੱਕੇ ਹਾਂ ਤੇ ਹੁਣ ਜਿਹੜੀ ਕੰਮਾਂ ਦੀ ਬਹੁਤ ਵਧੀਆ ਕੰਮ ਚੱਲ ਰਹੇ ਸਾਰੇ ਹੁਣ ਤੇ ਲੋਕ ਖੁਸ਼ ਨੇ ਹੁਣ, ਲੋਕ ਖੁਸ਼ ਨੇ।
ਜਿਹੜੇ ਮਾੜੇ ਜਿਹੜੇ ਮਾੜੇ ਮੋਟੇ ਲੋਕਾਂ ਦੇ ਰੋਸ ਨੇ ਉਹ ਪੂਰੇ ਹੋਣਗੇ, ਹੁਣ ਖਤਮ ਕਰੋਗੇ?
ਉਹ ਪੂਰੇ ਹੋਣਗੇ ਜੀ, ਸਾਰੇ ਪੂਰੇ ਹੋਣਗੇ, ਸਾਰੇ ਪੂਰੇ ਹੋਣਗੇ, ਪੂਰੇ ਹੋਣਗੇ।
ਉਹ ਤੁਹਾਡੇ ਸਾਹਮਣੇ ਹੈ, ਤੁਹਾਡੇ ਸਾਹਮਣੇ ਹੈ ਜੋ ਰੋਜ਼।
ਇਹ ਫਤਵਾ ਜਿਹੜਾ ਹੈਗਾ ਲੋਕਾਂ ਨੇ ਦਿੱਤਾ, ਇਹ ਰੋਸ ਦੇਖੋ, ਜੇ ਰੋਸ ਹੁੰਦਾ ਫਤਵਾ ਨਾ ਦਿੰਦੇ, ਇਹ ਫਤਵਾ ਲੋਕਾਂ ਨੇ ਦਿੱਤਾ ਜੀ।
ਕਿਹੜੇ ਕੰਮ ਹੁਣ ਪਹਿਲ ਤੌਰ ਤੇ ਖਰੜ ਇਲਾਕੇ ਲਈ ਤੁਸੀਂ ਕਰੋਗੇ? ਤੁਹਾਡੇ ਮੁੱਖ ਦੇ ਵਿੱਚ ਮਨ ਦੇ ਵਿੱਚ ਸੀਗੇ ਚੀਜ਼ਾਂ ਵੀ ਕਰਨੀਆਂ ਪੈਣਗੀਆਂ, ਕਰਨੀਆਂ ਚਾਹੀਦੀਆਂ ਨੇ।
ਦੇਖੋ ਲੋ ਜਿਹੜੇ ਆਪਣੇ ਪਿੰਡ ਹੈਗੇ ਆ ਅੱਜ ਤੱਕ ਇਹ ਗਲੀਆਂ ਨਾਲੇ ਜੁੜ ਜੇ ਹੋਏ ਆ, ਇਹ ਤੋਂ ਉੱਪਰ ਉੱਠ ਕੇ ਵਿਕਾਸ ਕਰਾਂਗੇ ਆਪਾਂ, ਕਮਿਊਨਿਟੀ ਸੈਂਟਰ ਬਣਾਵਾਂਗੇ, ਚੰਗੀਆਂ ਲਾਇਬ੍ਰੇਰੀਆਂ ਬਣਾਵਾਂਗੇ, ਹੋਰ ਜਿਹੜੇ ਵੀ ਕੰਮ ਹੋਣਗੇ ਸਾਰੇ ਵਧੀਆ ਤਰੀਕੇ ਨਾਲ ਕਰਾਂਗੇ ਆਪਾਂ ਸਾਰੇ।
ਕੀ ਇਸ ਬਾਬਤ ਤੁਹਾਡੀ ਗੱਲਬਾਤ ਹੋਈ ਵੀ ਪਹਿਲਾਂ ਆਮ ਆਦਮੀ ਪਾਰਟੀ ਨਾਲ ਕਿ ਭਾਈ ਪਿੰਡ ਦੇ ਵਿੱਚ ਲਾਇਬ੍ਰੇਰੀ ਬਣਾਉਣੀਆਂ ਨੇਗੀਆਂ, ਸੈਂਟਰ ਬਣਾਉਣੇ ਨੇ?
ਬਿਲਕੁਲ ਹੋਈ ਹੈ ਜੀ, ਬਿਲਕੁਲ ਹੋਈ ਹੈ ਜੀ, ਬਿਲਕੁਲ ਹੋਈ ਹੈ ਜੀ।
ਕਿ ਪਿੰਡ ਵਾਲਿਆਂ ਨਾਲ ਵਾਅਦਾ ਹੈ ਕਿ ਕਰੋਗੇ?
ਵਾਅਦਾ ਜੀ, ਵਾਅਦਾ, ਵਾਅਦਾ ਸਾਰੇ ਪਿੰਡਾਂ ਨਾਲ ਵਾਅਦਾ ਇਹ, ਜਿੰਨਾ ਵੀ ਜੋ ਵੀ ਸਾਨੂੰ ਉੱਪਰੋਂ ਗ੍ਰਾਂਟ ਆਊਗੀ, ਇੱਕ ਇੱਕ ਪੈਸਾ ਜਿਹੜਾ ਇਮਾਨਦਾਰੀ ਨਾਲ ਪਿੰਡਾਂ ਤੇ ਲੱਗੇਗਾ ਜੀ।
ਸੋ ਬਿਲਕੁਲ ਸਾਡੇ ਨਾਲ ਇਸ ਵਕਤ ਰਘਵੀਰ ਸਿੰਘ ਮੌਜੂਦ ਨੇ ਖਰੜ ਤੋਂ, ਜੋ ਨੰਬਰ ਬਾਰਾਂ ਤੋਂ, ਜਿਨ੍ਹਾਂ ਨੇ ਵੱਡੀ ਜਿੱਤ ਹਾਸਲ ਕੀਤੀ ਹੈਗੀ। ਬਲਾਕ ਸੰਮਤੀ ਦੀ ਚੋਣਾਂ ਦਾ ਜਿਹੜਾ ਨਤੀਜਾ ਲਗਾਤਾਰ ਆ ਰਿਹਾ ਹੈਗਾ। ਕਾਫੀ ਅਗਰ ਮਾਜਰੀ ਦੀ ਗੱਲ ਕੀਤੀ ਜਾਏ, ਮਾਜਰੀ ਦੇ ਵਿੱਚ ਵੀ ਅਕਾਲੀ ਦਲ ਜਿੱਤ ਰਹੀ ਹੈ, ਨਾਲ ਹੀ ਨਾਲ ਆਪ ਜਿੱਤਦੀ ਨਜ਼ਰ ਆ ਰਹੀ ਹੈ। ਲੇਕਿਨ ਅਗਰ ਖਰੜ ਦੀ ਗੱਲ ਕੀਤੀ ਜਾਵੇ, ਖਰੜ ਦੇ ਵਿੱਚ ਆਮ ਆਦਮੀ ਪਾਰਟੀ ਵੀ ਜਿੱਤ ਹਾਸਲ ਕਰ ਰਹੀ ਹੈ, ਕਾਂਗਰਸ ਵੀ ਹਾਸਲ ਕਰ ਰਹੀ ਹੈ, ਲੇਕਿਨ ਖਰੜ ਜੋ ਨੰਬਰ ਬਾਰਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਹੈ ਤੇ ਲੋਕਾਂ ਨਾਲ ਵਾਅਦਾ ਵੀ ਕੀਤਾ ਹੈ ਕਿ ਜਿਹੜੇ ਉਹਨਾਂ ਦੇ ਰੋਸ ਸੀਗੇ ਉਹ ਖਤਮ ਹੋਣਗੇ। ਸੜਕਾਂ ਦੀ ਗੱਲ ਕੀਤੀ ਜਾਵੇ, ਲਾਇਬ੍ਰੇਰੀ ਦੀ ਗੱਲ ਕੀਤੀ ਜਾਵੇ, ਹਰ ਚੀਜ਼ ਕਹਿੰਦੇ ਸੀ ਸਾਡੀ ਪਾਰਟੀ ਨਾਲ ਗੱਲਬਾਤ ਹੋਈ ਹੈ, ਫੰਡ ਜਿੰਨਾ ਵੀ ਆਊਗਾ ਸਾਰਾ ਇਕੱਲੇ ਇਕੱਲੇ ਕੰਮ ਤੇ ਲੱਗੂਗਾ, ਲਾਵਾਂਗੇ। ਇਸ ਕਰਕੇ ਲੋਕਾਂ ਨੇ ਸਾਨੂੰ ਜਿੱਤ ਹਾਸਲ ਕਰਾਈ ਹੈ, ਸਾਨੂੰ ਸਾਡੇ ਝੋਲੀ ਜਿੱਤ ਪਾਈ ਹੈਗੀ। ਕੈਮਰਾ ਪਰਸਨ ਨਾਲ ਪ੍ਰਿੰਸ ਗਰਗ, Dainik Savera ਟੀਵੀ। ਇਸ ਵੇਲੇ ਅਸੀਂ ਖਰੜ ਦੇ ਵਿੱਚ ਮੌਜੂਦ ਹਾਂ, ਜਿੱਥੇ ਖਰੜ ਤੋਂ ਜ਼ੋਨ ਨੰਬਰ ਬਾਰਾਂ ਤੋਂ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ, ਕਿਉਂਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਦਾ ਨਤੀਜਾ ਅੱਜ ਆਇਆਗਾ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਜਿੱਤ ਹਾਸਲ ਕਰਦੀ ਹੋਈ ਨਜ਼ਰ ਆਈ ਹੈ। ਖਰੜ ਦੇ ਵਿੱਚ ਮੇਰੇ ਨਾਲ ਰਘਵੀਰ ਸਿੰਘ ਮੌਜੂਦ ਨੇ, ਜਿਹੜੇ ਜੇਤੂ ਹਾਸਲ ਹੋਏ ਨੇਗੇ। ਕੀ ਕਹਿਣਾ ਚਾਹੋਗੇ, ਕਿੰਨੀ ਖੁਸ਼ੀ ਹੈ? ਕਿਉਂਕਿ ਜਦੋਂ ਚੋਣਾਂ ਉੱਥੇ ਨਤੀਜੇ ਆ ਰਹੇ ਸੀ, ਬੈਲਟ ਪੇਪਰ ਗਿਣੇ ਜਾ ਰਹੇ ਸੀ, ਬੜਾ ਤਣਾਅਪੂਰਨ ਮਾਹੌਲ ਸੀਗਾ ਉਦੋਂ।
ਬਿਲਕੁਲ ਜੀ, ਬਿਲਕੁਲ, ਬਹੁਤ ਦੇਖੋ ਗੰਭੀਰ ਸੀਗਾ ਮਾਹੌਲ ਉਸ ਟਾਈਮ। ਚਲੋ ਪ੍ਰਮਾਤਮਾ ਨੇ ਦੇਖੋ ਮਿਹਨਤ ਨੂੰ ਫਲ ਦਿੱਤਾ ਹੈਗਾ ਤੇ ਇਹ ਆਮ ਆਦਮੀ ਪਾਰਟੀ ਦੀ ਜਿਹੜੇ ਕੀਤੇ ਹੋਏ ਕੰਮਾਂ ਨੂੰ ਮੋਹਰ ਲਾਈ ਹੈ ਤੇ ਸਾਡੇ ਐਮਐਲਏ ਮੈਡਮ ਅਨਮੋਲ ਗਗਨ ਮਾਨ ਜੀ ਦੇ ਕੰਮਾਂ ਨੂੰ ਮੋਹਰ ਲਾਈ ਹੈਗੀ ਹੈ ਤੇ ਆਪਾਂ ਹੁਣ ਜੋ ਵੀ ਪਰ ਆਪਣਾ ਅੱਗੇ ਕੰਮ ਹੋਣਗੇ, ਆਪਾਂ ਸਾਰੇ ਤਹਿ ਦਿਲੋਂ ਧੰਨਵਾਦ ਕਰਾਂਗੇ ਸਾਰਿਆਂ ਨੂੰ ਤਹਿ ਦਿਲੋਂ।
ਖਰੜ ਦੇ ਵਿੱਚ ਬੜਾ ਲੋਕਾਂ ਦਾ ਰੋਸ ਸੀਗਾ ਭਈ ਕੰਮ ਨਹੀਂ ਹੈਗੇ, ਕੀ ਅੱਜ ਦੀ ਜਿੱਤ ਇਹ ਦਰਸਾਉਂਦੀ ਹੈ ਕਿ ਭਾਈ ਉਹ ਕੰਮ ਹੋਏ ਹੋਏ ਨੇ?
ਨਹੀਂ, ਉਹ ਖਰੜ ਦੇ ਲੋਕਾਂ 'ਚ ਸੀਗਾ, ਸ਼ਹਿਰ ਦੇ ਅੰਦਰ ਸੀਗਾ, ਕਿਉਂਕਿ ਸ਼ਹਿਰ ਦੇ ਅੰਦਰ ਜਿਹੜੀ ਹੈਗੀ ਹੈ ਪਹਿਲਾਂ ਅਕਾਲੀਆਂ ਦੀ ਸੀਗੀ ਆਪਣੀ ਨਗਰ ਕੌਂਸਲ, ਹੁਣ ਚਾਰ ਪੰਜ ਮਹੀਨੇ ਤੋਂ ਆਪਣੀ ਚੱਲ ਰਹੀ ਹੈ ਤੇ ਸੌ ਦੇ ਕਰੀਬ ਆਪਾਂ ਸੜਕਾਂ ਬਣਾ ਚੁੱਕੇ ਹਾਂ ਤੇ ਹੁਣ ਜਿਹੜੀ ਕੰਮਾਂ ਦੀ ਬਹੁਤ ਵਧੀਆ ਕੰਮ ਚੱਲ ਰਹੇ ਸਾਰੇ ਹੁਣ ਤੇ ਲੋਕ ਖੁਸ਼ ਨੇ ਹੁਣ, ਲੋਕ ਖੁਸ਼ ਨੇ।
ਜਿਹੜੇ ਮਾੜੇ ਮੋਟੇ ਜਿਹੜੇ ਮਾੜੇ ਮੋਟੇ ਲੋਕਾਂ ਦੇ ਰੋਸ ਨੇ, ਉਹ ਪੂਰੇ ਹੋਣਗੇ, ਹੁਣ ਖਤਮ ਕਰੋਗੇ?
ਉਹ ਪੂਰੇ ਹੋਣਗੇ ਜੀ, ਸਾਰੇ ਪੂਰੇ ਹੋਣਗੇ, ਸਾਰੇ ਪੂਰੇ ਹੋਣਗੇ, ਪੂਰੇ ਹੋਣਗੇ।
ਉਹ ਤੁਹਾਡੇ ਸਾਹਮਣੇ ਹੈ, ਤੁਹਾਡੇ ਸਾਹਮਣੇ ਹੈ ਜੋ ਰੋਜ਼।
ਇਹ ਫਤਵਾ ਜਿਹੜਾ ਹੈਗਾ ਲੋਕਾਂ ਨੇ ਦਿੱਤਾ। ਇਹ ਰੋਸ ਦੇਖੋ, ਜੇ ਰੋਸ ਹੁੰਦਾ ਫਤਵਾ ਨਾ ਦਿੰਦੇ, ਇਹ ਫਤਵਾ ਲੋਕਾਂ ਨੇ ਦਿੱਤਾ ਜੀ।
ਕਿਹੜੇ ਕੰਮ ਹੁਣ ਪਹਿਲ ਤੌਰ ਤੇ ਖਰੜ ਇਲਾਕੇ ਲਈ ਤੁਸੀਂ ਕਰੋਗੇ? ਤੁਹਾਡੇ ਮੁੱਖ ਦੇ ਵਿੱਚ, ਮਨ ਦੇ ਵਿੱਚ ਸੀਗੇ ਚੀਜ਼ਾਂ ਵੀ ਕਰਨੀਆਂ ਪੈਣਗੀਆਂ, ਕਰਨੀਆਂ ਚਾਹੀਦੀਆਂ ਨੇ।
ਦੇਖੋ, ਲੋ ਜਿਹੜੇ ਆਪਣੇ ਪਿੰਡ ਹੈਗੇ ਆ, ਅੱਜ ਤੱਕ ਇਹ ਗਲੀਆਂ ਨਾਲੇ ਜੁੜ ਜੇ ਹੋਏ ਆ, ਇਹ ਤੋਂ ਉੱਪਰ ਉੱਠ ਕੇ ਵਿਕਾਸ ਕਰਾਂਗੇ ਆਪਾਂ, ਕਮਿਊਨਿਟੀ ਸੈਂਟਰ ਬਣਾਵਾਂਗੇ, ਚੰਗੀਆਂ ਲਾਇਬ੍ਰੇਰੀਆਂ ਬਣਾਵਾਂਗੇ, ਹੋਰ ਜਿਹੜੇ ਵੀ ਕੰਮ ਹੋਣਗੇ ਸਾਰੇ ਵਧੀਆ ਤਰੀਕੇ ਨਾਲ ਕਰਾਂਗੇ ਆਪਾਂ ਸਾਰੇ।
ਕੀ ਇਸ ਬਾਬਤ ਤੁਹਾਡੀ ਗੱਲਬਾਤ ਹੋਈ ਵੀ ਪਹਿਲਾਂ ਆਮ ਆਦਮੀ ਪਾਰਟੀ ਨਾਲ ਕਿ ਭਾਈ ਪਿੰਡ ਦੇ ਵਿੱਚ ਲਾਇਬ੍ਰੇਰੀ ਬਣਾਉਣੀਆਂ ਨੇਗੀਆਂ, ਸੈਂਟਰ ਬਣਾਉਣੇ ਨੇ?
ਬਿਲਕੁਲ ਹੋਈ ਹੈ ਜੀ, ਬਿਲਕੁਲ ਹੋਈ ਹੈ ਜੀ, ਬਿਲਕੁਲ ਹੋਈ ਹੈ ਜੀ।
ਕਿ ਪਿੰਡ ਵਾਲਿਆਂ ਨਾਲ ਵਾਅਦਾ ਹੈ ਕਿ ਕਰੋਗੇ?
ਵਾਅਦਾ ਜੀ, ਵਾਅਦਾ, ਵਾਅਦਾ, ਸਾਰੇ ਪਿੰਡਾਂ ਨਾਲ ਵਾਅਦਾ। ਇਹ ਜਿੰਨਾ ਵੀ ਜੋ ਵੀ ਸਾਨੂੰ ਉੱਪਰੋਂ ਗ੍ਰਾਂਟ ਆਊਗੀ, ਇੱਕ ਇੱਕ ਪੈਸਾ ਜਿਹੜਾ ਇਮਾਨਦਾਰੀ ਨਾਲ ਪਿੰਡਾਂ ਤੇ ਲੱਗੇਗਾ ਜੀ।
ਸੋ ਬਿਲਕੁਲ ਸਾਡੇ ਨਾਲ ਇਸ ਵਕਤ ਰਘੁਬੀਰ ਸਿੰਘ ਮੌਜੂਦ ਨੇ ਖਰੜ ਤੋਂ, ਜੋ ਨੰਬਰ ਬਾਰਾਂ ਤੋਂ, ਜਿਨ੍ਹਾਂ ਨੇ ਵੱਡੀ ਜਿੱਤ ਹਾਸਲ ਕੀਤੀ ਹੈਗੀ। ਬਲਾਕ ਸੰਮਤੀ ਦੀ ਚੋਣਾਂ ਦਾ ਜਿਹੜਾ ਨਤੀਜਾ ਲਗਾਤਾਰ ਆ ਰਿਹਾ ਹੈਗਾ। ਕਾਫੀ ਅਗਰ ਮਾਜਰੀ ਦੀ ਗੱਲ ਕੀਤੀ ਜਾਏ, ਮਾਜਰੀ ਦੇ ਵਿੱਚ ਵੀ ਅਕਾਲੀ ਦਲ ਜਿੱਤ ਰਹੀ ਹੈ, ਨਾਲ ਹੀ ਨਾਲ ਆਪ ਜਿੱਤਦੀ ਨਜ਼ਰ ਆ ਰਹੀ ਹੈ। ਲੇਕਿਨ ਅਗਰ ਖਰੜ ਦੀ ਗੱਲ ਕੀਤੀ ਜਾਵੇ, ਖਰੜ ਦੇ ਵਿੱਚ ਆਮ ਆਦਮੀ ਪਾਰਟੀ ਵੀ ਜਿੱਤ ਹਾਸਲ ਕਰ ਰਹੀ ਹੈ, ਕਾਂਗਰਸ ਵੀ ਹਾਸਲ ਕਰ ਰਹੀ ਹੈ, ਲੇਕਿਨ ਖਰੜ ਜੋ ਨੰਬਰ ਬਾਰਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਹੈ ਤੇ ਲੋਕਾਂ ਨਾਲ ਵਾਅਦਾ ਵੀ ਕੀਤਾ ਕਿ ਜਿਹੜੇ ਉਹਨਾਂ ਦੇ ਰੋਸ ਸੀਗੇ ਉਹ ਖਤਮ ਹੋਣਗੇ। ਸੜਕਾਂ ਦੀ ਗੱਲ ਕੀਤੀ ਜਾਵੇ, ਲਾਇਬ੍ਰੇਰੀ ਦੀ ਗੱਲ ਕੀਤੀ ਜਾਵੇ, ਹਰ ਚੀਜ਼ ਕਹਿੰਦੇ ਸੀ ਸਾਡੀ ਪਾਰਟੀ ਨਾਲ ਗੱਲਬਾਤ ਹੋਈ ਹੈ, ਫੰਡ ਜਿੰਨਾ ਵੀ ਆਊਗਾ ਸਾਰਾ ਇਕੱਲੇ ਇਕੱਲੇ ਕੰਮ ਤੇ ਲੱਗੂਗਾ, ਲਾਵਾਂਗੇ। ਇਸ ਕਰਕੇ ਲੋਕਾਂ ਨੇ ਸਾਨੂੰ ਜਿੱਤ ਹਾਸਲ ਕਰਾਈ ਹੈ, ਸਾਨੂੰ ਸਾਡੇ ਝੋਲੀ ਜਿੱਤ ਪਾਈ ਹੈਗੀ। ਕੈਮਰਾ ਪਰਸਨ ਨਾਲ ਪ੍ਰਿੰਸ ਗਰਗ, Dainik Savera ਟੀਵੀ। ਇਸ ਵੇਲੇ ਅਸੀਂ ਖਰੜ ਦੇ ਵਿੱਚ ਮੌਜੂਦ ਹਾਂ, ਜਿੱਥੇ ਖਰੜ ਤੋਂ ਜ਼ੋਨ ਨੰਬਰ ਬਾਰਾਂ ਤੋਂ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ, ਕਿਉਂਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਦਾ ਨਤੀਜਾ ਅੱਜ ਆਇਆਗਾ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਜਿੱਤ ਹਾਸਲ ਕਰਦੀ ਹੋਈ ਨਜ਼ਰ ਆਈ ਹੈ। ਖਰੜ ਦੇ ਵਿੱਚ ਮੇਰੇ ਨਾਲ ਰਘੁਬੀਰ ਸਿੰਘ ਮੌਜੂਦ ਨੇ, ਜਿਹੜੇ ਜੇਤੂ ਹਾਸਲ ਹੋਏ ਨੇਗੇ। ਕੀ ਕਹਿਣਾ ਚਾਹੋਗੇ, ਕਿੰਨੀ ਖੁਸ਼ੀ ਹੈ? ਕਿਉਂਕਿ ਜਦੋਂ ਚੋਣਾਂ ਉੱਥੇ ਨਤੀਜੇ ਆ ਰਹੇ ਸੀ, ਬੈਲਟ ਪੇਪਰ ਗਿਣੇ ਜਾ ਰਹੇ ਸੀ, ਬੜਾ ਤਣਾਅਪੂਰਨ ਮਾਹੌਲ ਸੀਗਾ ਉਦੋਂ।
ਬਿਲਕੁਲ ਜੀ, ਬਿਲਕੁਲ, ਬਹੁਤ ਦੇਖੋ ਗੰਭੀਰ ਸੀਗਾ ਮਾਹੌਲ ਉਸ ਟਾਈਮ। ਚਲੋ ਪ੍ਰਮਾਤਮਾ ਨੇ ਦੇਖੋ ਮਿਹਨਤ ਨੂੰ ਫਲ ਦਿੱਤਾ ਹੈਗਾ ਤੇ ਇਹ ਆਮ ਆਦਮੀ ਪਾਰਟੀ ਦੀ ਜਿਹੜੇ ਇੱਕ ਕੀਤੇ ਹੋਏ ਕੰਮਾਂ ਨੂੰ ਮੋਹਰ ਲਾਈ ਹੈ ਤੇ ਸਾਡੇ ਐਮਐਲਏ ਮੈਡਮ ਅਨਮੋਲ ਗਗਨ ਮਾਨ ਜੀ ਦੇ ਕੰਮਾਂ ਨੂੰ ਮੋਹਰ ਲਾਈ ਹੈਗੀ ਹੈ। ਤੇ ਆਪਾਂ ਹੁਣ ਜੋ ਵੀ ਪਰ ਆਪਣਾ ਅੱਗੇ ਕੰਮ ਹੋਣਗੇ, ਆਪਾਂ ਸਾਰੇ ਤਹਿ ਦਿਲੋਂ ਧੰਨਵਾਦ ਕਰਾਂਗੇ ਸਾਰਿਆਂ ਨੂੰ ਤਹਿ ਦਿਲੋਂ।
ਖਰੜ ਦੇ ਵਿੱਚ ਬੜਾ ਲੋਕਾਂ ਦਾ ਰੋਸ ਸੀਗਾ ਭਈ ਕੰਮ ਨਹੀਂ ਹੈਗੇ, ਕੀ ਅੱਜ ਦੀ ਜਿੱਤ ਇਹ ਦਰਸਾਉਂਦੀ ਹੈ ਕਿ ਭਾਈ ਉਹ ਕੰਮ ਹੋਏ ਹੋਏ ਨੇ?
ਨਹੀਂ, ਉਹ ਖਰੜ ਦੇ ਲੋਕਾਂ 'ਚ ਸੀਗਾ, ਸ਼ਹਿਰ ਦੇ ਅੰਦਰ ਸੀਗਾ, ਕਿਉਂਕਿ ਸ਼ਹਿਰ ਦੇ ਅੰਦਰ ਜਿਹੜੀ ਹੈਗੀ ਹੈ ਪਹਿਲਾਂ ਅਕਾਲੀਆਂ ਦੀ ਸੀਗੀ ਆਪਣੀ ਨਗਰ ਕੌਂਸਲ, ਹੁਣ ਚਾਰ ਪੰਜ ਮਹੀਨੇ ਤੋਂ ਆਪਣੀ ਚੱਲ ਰਹੀ ਹੈ ਤੇ ਸੌ ਦੇ ਕਰੀਬ ਆਪਾਂ ਸੜਕਾਂ ਬਣਾ ਚੁੱਕੇ ਹਾਂ ਤੇ ਹੁਣ ਜਿਹੜੀ ਕੰਮਾਂ ਦੀ ਬਹੁਤ ਵਧੀਆ ਕੰਮ ਚੱਲ ਰਹੇ ਸਾਰੇ ਹੁਣ ਤੇ ਲੋਕ ਖੁਸ਼ ਨੇ, ਹੁਣ ਲੋਕ ਖੁਸ਼ ਨੇ।
ਜਿਹੜੇ ਮਾੜੇ ਮੋਟੇ ਜਿਹੜੇ ਮਾੜੇ ਮੋਟੇ ਲੋਕਾਂ ਦੇ ਰੋਸ ਨੇ, ਉਹ ਪੂਰੇ ਹੋਣਗੇ, ਹੁਣ ਖਤਮ ਕਰੋਗੇ?
ਉਹ ਪੂਰੇ ਹੋਣਗੇ ਜੀ, ਸਾਰੇ ਪੂਰੇ ਹੋਣਗੇ, ਸਾਰੇ ਪੂਰੇ ਹੋਣਗੇ, ਪੂਰੇ ਹੋਣਗੇ।
ਉਹ ਤੁਹਾਡੇ ਸਾਹਮਣੇ ਹੈ, ਤੁਹਾਡੇ ਸਾਹਮਣੇ ਹੈ ਜੋ ਰੋਜ਼।
ਇਹ ਫਤਵਾ ਜਿਹੜਾ ਹੈਗਾ ਲੋਕਾਂ ਨੇ ਦਿੱਤਾ। ਇਹ ਰੋਸ ਦੇਖੋ, ਜੇ ਰੋਸ ਹੁੰਦਾ ਫਤਵਾ ਨਾ ਦਿੰਦੇ, ਇਹ ਫਤਵਾ ਲੋਕਾਂ ਨੇ ਦਿੱਤਾ ਜੀ।
ਕਿਹੜੇ ਕੰਮ ਹੁਣ ਪਹਿਲ ਤੌਰ ਤੇ ਖਰੜ ਇਲਾਕੇ ਲਈ ਤੁਸੀਂ ਕਰੋਗੇ? ਤੁਹਾਡੇ ਮੁੱਖ ਦੇ ਵਿੱਚ, ਮਨ ਦੇ ਵਿੱਚ ਸੀਗੇ ਚੀਜ਼ਾਂ ਵੀ ਕਰਨੀਆਂ ਪੈਣਗੀਆਂ, ਕਰਨੀਆਂ ਚਾਹੀਦੀਆਂ ਨੇ।
ਦੇਖੋ, ਲੋ ਜਿਹੜੇ ਆਪਣੇ ਪਿੰਡ ਹੈਗੇ ਆ, ਅੱਜ ਤੱਕ ਇਹ ਗਲੀਆਂ ਨਾਲੇ ਜੁੜ ਜੇ ਹੋਏ ਆ, ਇਹ ਤੋਂ ਉੱਪਰ ਉੱਠ ਕੇ ਵਿਕਾਸ ਕਰਾਂਗੇ ਆਪਾਂ, ਕਮਿਊਨਿਟੀ ਸੈਂਟਰ ਬਣਾਵਾਂਗੇ, ਚੰਗੀਆਂ ਲਾਇਬ੍ਰੇਰੀਆਂ ਬਣਾਵਾਂਗੇ, ਹੋਰ ਜਿਹੜੇ ਵੀ ਕੰਮ ਹੋਣਗੇ ਸਾਰੇ ਵਧੀਆ ਤਰੀਕੇ ਨਾਲ ਕਰਾਂਗੇ ਆਪਾਂ ਸਾਰੇ।
ਕੀ ਇਸ ਬਾਬਤ ਤੁਹਾਡੀ ਗੱਲਬਾਤ ਹੋਈ ਵੀ ਪਹਿਲਾਂ ਆਮ ਆਦਮੀ ਪਾਰਟੀ ਨਾਲ ਕਿ ਭਾਈ ਪਿੰਡ ਦੇ ਵਿੱਚ ਲਾਇਬ੍ਰੇਰੀ ਬਣਾਉਣੀਆਂ ਨੇਗੀਆਂ, ਸੈਂਟਰ ਬਣਾਉਣੇ ਨੇ?
ਬਿਲਕੁਲ ਹੋਈ ਹੈ ਜੀ, ਬਿਲਕੁਲ ਹੋਈ ਹੈ ਜੀ, ਬਿਲਕੁਲ ਹੋਈ ਹੈ ਜੀ।
ਕਿ ਪਿੰਡ ਵਾਲਿਆਂ ਨਾਲ ਵਾਅਦਾ ਹੈ ਕਿ ਕਰੋਗੇ?
ਵਾਅਦਾ ਜੀ, ਵਾਅਦਾ, ਵਾਅਦਾ, ਸਾਰੇ ਪਿੰਡਾਂ ਨਾਲ ਵਾਅਦਾ। ਇਹ ਜਿੰਨਾ ਵੀ ਜੋ ਵੀ ਸਾਨੂੰ ਉੱਪਰੋਂ ਗ੍ਰਾਂਟ ਆਊਗੀ, ਇੱਕ ਇੱਕ ਪੈਸਾ ਜਿਹੜਾ ਇਮਾਨਦਾਰੀ ਨਾਲ ਪਿੰਡਾਂ ਤੇ ਲੱਗੇਗਾ ਜੀ।
ਸੋ ਬਿਲਕੁਲ ਸਾਡੇ ਨਾਲ ਇਸ ਵਕਤ ਰਘੁਬੀਰ ਸਿੰਘ ਮੌਜੂਦ ਨੇ ਖਰੜ ਤੋਂ, ਜੋ ਨੰਬਰ ਬਾਰਾਂ ਤੋਂ, ਜਿਨ੍ਹਾਂ ਨੇ ਵੱਡੀ ਜਿੱਤ ਹਾਸਲ ਕੀਤੀ ਹੈਗੀ। ਬਲਾਕ ਸੰਮਤੀ ਦੀ ਚੋਣਾਂ ਦਾ ਜਿਹੜਾ ਨਤੀਜਾ ਲਗਾਤਾਰ ਆ ਰਿਹਾ ਹੈਗਾ। ਕਾਫੀ ਅਗਰ ਮਾਜਰੀ ਦੀ ਗੱਲ ਕੀਤੀ ਜਾਏ, ਮਾਜਰੀ ਦੇ ਵਿੱਚ ਵੀ ਅਕਾਲੀ ਦਲ ਜਿੱਤ ਰਹੀ ਹੈ, ਨਾਲ ਹੀ ਨਾਲ ਆਪ ਜਿੱਤਦੀ ਨਜ਼ਰ ਆ ਰਹੀ ਹੈ। ਲੇਕਿਨ ਅਗਰ ਖਰੜ ਦੀ ਗੱਲ ਕੀਤੀ ਜਾਵੇ, ਖਰੜ ਦੇ ਵਿੱਚ ਆਮ ਆਦਮੀ ਪਾਰਟੀ ਵੀ ਜਿੱਤ ਹਾਸਲ ਕਰ ਰਹੀ ਹੈ, ਕਾਂਗਰਸ ਵੀ ਹਾਸਲ ਕਰ ਰਹੀ ਹੈ, ਲੇਕਿਨ ਖਰੜ ਜ਼ੋਨ ਨੰਬਰ ਬਾਰਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਹੈ ਤੇ ਲੋਕਾਂ ਨਾਲ ਵਾਅਦਾ ਵੀ ਕੀਤਾ ਹੈ ਕਿ ਜਿਹੜੇ ਉਹਨਾਂ ਦੇ ਰੋਸ ਸੀਗੇ ਉਹ ਖਤਮ ਹੋਣਗੇ। ਸੜਕਾਂ ਦੀ ਗੱਲ ਕੀਤੀ ਜਾਵੇ, ਲਾਇਬ੍ਰੇਰੀ ਦੀ ਗੱਲ ਕੀਤੀ ਜਾਵੇ, ਹਰ ਚੀਜ਼ ਕਹਿੰਦੇ ਸੀ ਸਾਡੀ ਪਾਰਟੀ ਨਾਲ ਗੱਲਬਾਤ ਹੋਈ ਹੈ, ਫੰਡ ਜਿੰਨਾ ਵੀ ਆਊਗਾ ਸਾਰਾ ਇਕੱਲੇ ਇਕੱਲੇ ਕੰਮ ਤੇ ਲੱਗੂਗਾ, ਲਾਵਾਂਗੇ। ਇਸ ਕਰਕੇ ਲੋਕਾਂ ਨੇ ਸਾਨੂੰ ਜਿੱਤ ਹਾਸਲ ਕਰਾਈ ਹੈ, ਸਾਨੂੰ ਸਾਡੇ ਝੋਲੀ ਜਿੱਤ ਪਾਈ ਹੈਗੀ। ਕੈਮਰਾ ਪਰਸਨ ਨਾਲ ਪ੍ਰਿੰਸ ਗਰਗ, Dainik Savera ਟੀਵੀ। ਇਸ ਵੇਲੇ ਅਸੀਂ ਖਰੜ ਦੇ ਵਿੱਚ ਮੌਜੂਦ ਹਾਂ, ਜਿੱਥੇ ਖਰੜ ਤੋਂ ਜ਼ੋਨ ਨੰਬਰ ਬਾਰਾਂ ਤੋਂ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ, ਕਿਉਂਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਦਾ ਨਤੀਜਾ ਅੱਜ ਆਇਆਗਾ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਜਿੱਤ ਹਾਸਲ ਕਰਦੀ ਹੋਈ ਨਜ਼ਰ ਆਈ ਹੈ। ਖਰੜ ਦੇ ਵਿੱਚ ਮੇਰੇ ਨਾਲ ਰਘਵੀਰ ਸਿੰਘ ਮੌਜੂਦ ਨੇ, ਜਿਹੜੇ ਜੇਤੂ ਹਾਸਲ ਹੋਏ ਨੇਗੇ। ਕੀ ਕਹਿਣਾ ਚਾਹੋਗੇ, ਕਿੰਨੀ ਖੁਸ਼ੀ ਹੈ? ਕਿਉਂਕਿ ਜਦੋਂ ਚੋਣਾਂ ਉੱਥੇ ਨਤੀਜੇ ਆ ਰਹੇ ਸੀ, ਬੈਲਟ ਪੇਪਰ ਗਿਣੇ ਜਾ ਰਹੇ ਸੀ, ਬੜਾ ਤਣਾਅਪੂਰਨ ਮਾਹੌਲ ਸੀਗਾ ਉਦੋਂ।
ਬਿਲਕੁਲ ਜੀ, ਬਿਲਕੁਲ, ਬਹੁਤ ਦੇਖੋ ਗੰਭੀਰ ਸੀਗਾ ਮਾਹੌਲ ਉਸ ਟਾਈਮ। ਚਲੋ ਪ੍ਰਮਾਤਮਾ ਨੇ ਦੇਖੋ ਮਿਹਨਤ ਨੂੰ ਫਲ ਦਿੱਤਾ ਹੈਗਾ ਤੇ ਇਹ ਆਮ ਆਦਮੀ ਪਾਰਟੀ ਦੀ ਜਿਹੜੇ ਇੱਕ ਕੀਤੇ ਹੋਏ ਕੰਮਾਂ ਨੂੰ ਮੋਹਰ ਲਾਈ ਹੈ ਤੇ ਸਾਡੇ ਐਮਐਲਏ ਮੈਡਮ ਅਨਮੋਲ ਗਗਨ ਮਾਨ ਜੀ ਦੇ ਕੰਮਾਂ ਨੂੰ ਮੋਹਰ ਲਾਈ ਹੈਗੀ ਹੈ। ਤੇ ਆਪਾਂ ਹੁਣ ਜੋ ਵੀ ਪਰ ਆਪਣਾ ਅੱਗੇ ਕੰਮ ਹੋਣਗੇ, ਆਪਾਂ ਸਾਰੇ ਤਹਿ ਦਿਲੋਂ ਧੰਨਵਾਦ ਕਰਾਂਗੇ ਸਾਰਿਆਂ ਨੂੰ ਤਹਿ ਦਿਲੋਂ।
ਖਰੜ ਦੇ ਵਿੱਚ ਬੜਾ ਲੋਕਾਂ ਦਾ ਰੋਸ ਸੀਗਾ ਭਈ ਕੰਮ ਨਹੀਂ ਹੈਗੇ, ਕੀ ਅੱਜ ਦੀ ਜਿੱਤ ਇਹ ਦਰਸਾਉਂਦੀ ਹੈ ਕਿ ਭਾਈ ਉਹ ਕੰਮ ਹੋਏ ਹੋਏ ਨੇ?
ਨਹੀਂ, ਉਹ ਖਰੜ ਦੇ ਲੋਕਾਂ 'ਚ ਸੀਗਾ, ਸ਼ਹਿਰ ਦੇ ਅੰਦਰ ਸੀਗਾ, ਕਿਉਂਕਿ ਸ਼ਹਿਰ ਦੇ ਅੰਦਰ ਜਿਹੜੀ ਹੈਗੀ ਹੈ ਪਹਿਲਾਂ ਅਕਾਲੀਆਂ ਦੀ ਸੀਗੀ ਆਪਣੀ ਨਗਰ ਕੌਂਸਲ, ਹੁਣ ਚਾਰ ਪੰਜ ਮਹੀਨੇ ਤੋਂ ਆਪਣੀ ਚੱਲ ਰਹੀ ਹੈ ਤੇ ਸੌ ਦੇ ਕਰੀਬ ਆਪਾਂ ਸੜਕਾਂ ਬਣਾ ਚੁੱਕੇ ਹਾਂ ਤੇ ਹੁਣ ਜਿਹੜੀ ਕੰਮਾਂ ਦੀ ਬਹੁਤ ਵਧੀਆ ਕੰਮ ਚੱਲ ਰਹੇ ਸਾਰੇ ਹੁਣ ਤੇ ਲੋਕ ਖੁਸ਼ ਨੇ ਹੁਣ, ਲੋਕ ਖੁਸ਼ ਨੇ।
ਜਿਹੜੇ ਮਾੜੇ ਜਿਹੜੇ ਮਾੜੇ ਮੋਟੇ ਲੋਕਾਂ ਦੇ ਰੋਸ ਨੇ ਉਹ ਪੂਰੇ ਹੋਣਗੇ, ਹੁਣ ਖਤਮ ਕਰੋਗੇ?
ਉਹ ਪੂਰੇ ਹੋਣਗੇ ਜੀ, ਸਾਰੇ ਪੂਰੇ ਹੋਣਗੇ, ਸਾਰੇ ਪੂਰੇ ਹੋਣਗੇ, ਪੂਰੇ ਹੋਣਗੇ।
ਉਹ ਤੁਹਾਡੇ ਸਾਹਮਣੇ ਹੈ, ਤੁਹਾਡੇ ਸਾਹਮਣੇ ਜੋ ਰੋਜ਼।
ਇਹ ਫਤਵਾ ਜਿਹੜਾ ਹੈਗਾ ਲੋਕਾਂ ਨੇ ਦਿੱਤਾ, ਇਹ ਰੋਸ ਦੇਖੋ ਜੇ ਰੋਸ ਹੁੰਦਾ ਫਤਵਾ ਨਾ ਦਿੰਦੇ, ਇਹ ਫਤਵਾ ਲੋਕਾਂ ਨੇ ਦਿੱਤਾ ਜੀ।
ਕਿਹੜੇ ਕੰਮ ਹੁਣ ਪਹਿਲ ਤੌਰ ਤੇ ਖਰੜ ਇਲਾਕੇ ਲਈ ਤੁਸੀਂ ਕਰੋਗੇ? ਤੁਹਾਡੇ ਮੁੱਖ ਦੇ ਵਿੱਚ ਮਨ ਦੇ ਵਿੱਚ ਸੀਗੇ ਚੀਜ਼ਾਂ ਵੀ ਕਰਨੀਆਂ ਪੈਣਗੀਆਂ, ਕਰਨੀਆਂ ਚਾਹੀਦੀਆਂ ਨੇ।
ਦੇਖੋ ਲੋ ਜਿਹੜੇ ਆਪਣੇ ਪਿੰਡ ਹੈਗੇ ਆ ਅੱਜ ਤੱਕ ਇਹ ਗਲੀਆਂ ਨਾਲੇ ਜੁੜ ਜੇ ਹੋਏ ਆ, ਇਹ ਤੋਂ ਉੱਪਰ ਉੱਠ ਕੇ ਵਿਕਾਸ ਕਰਾਂਗੇ ਆਪਾਂ, ਕਮਿਊਨਿਟੀ ਸੈਂਟਰ ਬਣਾਵਾਂਗੇ, ਚੰਗੀਆਂ ਲਾਇਬ੍ਰੇਰੀਆਂ ਬਣਾਵਾਂਗੇ, ਹੋਰ ਜਿਹੜੇ ਵੀ ਕੰਮ ਹੋਣਗੇ ਸਾਰੇ ਵਧੀਆ ਤਰੀਕੇ ਨਾਲ ਕਰਾਂਗੇ ਆਪਾਂ ਸਾਰੇ।
ਕੀ ਇਸ ਬਾਬਤ ਤੁਹਾਡੀ ਗੱਲਬਾਤ ਹੋਈ ਵੀ ਪਹਿਲਾਂ ਆਮ ਆਦਮੀ ਪਾਰਟੀ ਨਾਲ ਕਿ ਭਾਈ ਪਿੰਡ ਦੇ ਵਿੱਚ ਲਾਇਬ੍ਰੇਰੀ ਬਣਾਉਣੀਆਂ ਨੇਗੀਆਂ, ਸੈਂਟਰ ਬਣਾਉਣੇ ਨੇ?
ਬਿਲਕੁਲ ਹੋਈ ਹੈ ਜੀ, ਬਿਲਕੁਲ ਹੋਈ ਹੈ ਜੀ, ਬਿਲਕੁਲ ਹੋਈ ਹੈ ਜੀ।
ਕਿ ਪਿੰਡ ਵਾਲਿਆਂ ਨਾਲ ਵਾਅਦਾ ਹੈ ਕਿ ਕਰੋਗੇ?
ਵਾਅਦਾ ਹੈ ਜੀ, ਵਾਅਦਾ ਵਾਅਦਾ ਸਾਰੇ ਪਿੰਡਾਂ ਨਾਲ ਵਾਅਦਾ ਇਹ, ਜਿੰਨਾ ਵੀ ਜੋ ਵੀ ਸਾਨੂੰ ਉੱਪਰੋਂ ਗ੍ਰਾਂਟ ਆਊਗੀ, ਇੱਕ ਇੱਕ ਪੈਸਾ ਜਿਹੜਾ ਇਮਾਨਦਾਰੀ ਨਾਲ ਪਿੰਡਾਂ ਤੇ ਲੱਗੇਗਾ ਜੀ।
ਸੋ ਬਿਲਕੁਲ ਸਾਡੇ ਨਾਲ ਇਸ ਵਕਤ ਰਘਵੀਰ ਸਿੰਘ ਮੌਜੂਦ ਨੇ ਖਰੜ ਤੋਂ, ਜੋ ਨੰਬਰ ਬਾਰਾਂ ਤੋਂ, ਜਿਨ੍ਹਾਂ ਨੇ ਵੱਡੀ ਜਿੱਤ ਹਾਸਲ ਕੀਤੀ ਹੈਗੀ। ਬਲਾਕ ਸੰਮਤੀ ਦੀ ਚੋਣਾਂ ਦਾ ਜਿਹੜਾ ਨਤੀਜਾ ਲਗਾਤਾਰ ਆ ਰਿਹਾ ਹੈਗਾ। ਕਾਫੀ ਅਗਰ ਮਾਜਰੀ ਦੀ ਗੱਲ ਕੀਤੀ ਜਾਏ, ਮਾਜਰੀ ਦੇ ਵਿੱਚ ਵੀ ਅਕਾਲੀ ਦਲ ਜਿੱਤ ਰਹੀ ਹੈ, ਨਾਲ ਹੀ ਨਾਲ ਆਪ ਜਿੱਤਦੀ ਨਜ਼ਰ ਆ ਰਹੀ ਹੈ। ਲੇਕਿਨ ਅਗਰ ਖਰੜ ਦੀ ਗੱਲ ਕੀਤੀ ਜਾਵੇ, ਖਰੜ ਦੇ ਵਿੱਚ ਆਮ ਆਦਮੀ ਪਾਰਟੀ ਵੀ ਜਿੱਤ ਹਾਸਲ ਕਰ ਰਹੀ ਹੈ, ਕਾਂਗਰਸ ਵੀ ਹਾਸਲ ਕਰ ਰਹੀ ਹੈ, ਲੇਕਿਨ ਖਰੜ ਜ਼ੋਨ ਨੰਬਰ ਬਾਰਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਹੈ ਤੇ ਲੋਕਾਂ ਨਾਲ ਵਾਅਦਾ ਵੀ ਕੀਤਾ ਹੈ ਕਿ ਜਿਹੜੇ ਉਹਨਾਂ ਦੇ ਰੋਸ ਸੀਗੇ ਉਹ ਖਤਮ ਹੋਣਗੇ। ਸੜਕਾਂ ਦੀ ਗੱਲ ਕੀਤੀ ਜਾਵੇ, ਲਾਇਬ੍ਰੇਰੀ ਦੀ ਗੱਲ ਕੀਤੀ ਜਾਵੇ, ਹਰ ਚੀਜ਼ ਕਹਿੰਦੇ ਸੀ ਸਾਡੀ ਪਾਰਟੀ ਨਾਲ ਗੱਲਬਾਤ ਹੋਈ ਹੈ, ਫੰਡ ਜਿੰਨਾ ਵੀ ਆਊਗਾ ਸਾਰਾ ਇਕੱਲੇ ਇਕੱਲੇ ਕੰਮ ਤੇ ਲੱਗੂਗਾ, ਲਾਵਾਂਗੇ। ਇਸ ਕਰਕੇ ਲੋਕਾਂ ਨੇ ਸਾਨੂੰ ਜਿੱਤ ਹਾਸਲ ਕਰਾਈ ਹੈ, ਸਾਨੂੰ ਸਾਡੇ ਝੋਲੀ ਜਿੱਤ ਪਾਈ ਹੈਗੀ। ਕੈਮਰਾ ਪਰਸਨ ਨਾਲ ਪ੍ਰਿੰਸ ਗਰਗ, Dainik Savera ਟੀਵੀ।